ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਜੇ ਪਸ਼ੂ ਤੁਸੀਂ ਖਰੀਦਣਾ ਵਾ ਤੇ ਤਸੱਲੀ ਵੀ ਤੁਸੀਂ ਆਪ ਆਪਣੀ ਕਰਕੇ ਖੜਨੀ ਆ। ਤੇ ਬਾਕੀ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਹੈ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਵੀਰ ਜੀ। ਮਾਲ ਭਾਈ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ।
ਠੀਕ ਹੈ।
ਹਾਂਜੀ।
ਅੱਜ ਫਿਰ ਤਿੰਨ ਗਾਵਾਂ ਹਨਾ?
ਤਿੰਨ ਭਾਈ ਸੂਈਆਂ ਸਵਾਈਆਂ।
ਠੀਕ ਹੈ।
ਹਾਂਜੀ।
ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ,
ਇਹ ਯਾਰ ਭਾਈ ਦੂਜਾ ਸੂਆ ਵੈੜ ਸੂਈ ਜੋ, ਵੱਛੀ ਇਹਦੇ ਮਗਰੋਂ ਦਿਨ 15 ਆਏ ਜੋ ਸੂਈ ਨੂੰ ਮੈਨੂੰ।
ਆਹ ਵਾਲੀ ਵੱਛੀ ਜੇ।
ਹਾਂਜੀ।
ਬਾਕੀ ਆਪਣੀ ਸਮਝ ਨਾਲ ਲਾ ਲੈ ਕਿੰਨੇ ਕੁ ਦਿਨਾਂ ਦੀ ਸੂਈ ਹੈ।
ਬਾਕੀ ਵੱਡੀ ਵੈੜ ਭਾਈ ਭਲੀ ਜੁੜੀ ਜੋ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਭਾਜੀ ਹੋਊਗਾ 15 ਕਿਲੋ, ਪਰ 14 ਕਿਲੋ ਆਪਣਾ ਕੋਈ ਲਾਵੇ।
ਅੱਛਾ,
ਹਾਂਜੀ।
ਬਾਕੀ ਸੂਈ ਸਵਾਈ ਹੈ, ਕਿਹੜੀ ਮੰਡੀ 'ਚ ਵੱਜੀ ਹੈ। ਦੋ ਟਾਈਮ ਇਹਦੀ ਚਵਾਈ ਹੋ ਜਾਣੀ ਹੈ।
ਬਾਕੀ ਯਾਰ ਭਾਈ ਕੱਦ ਵਜਨ ਵਾਲੀ ਵੱਛੀ ਹੈ।
ਥਾਣੇ ਦੇ ਕਰੀ ਦੇਖ ਸਕਦੇ ਜੇ ਲਾਗੇ ਤੋਂ।
ਆਵਾਜ਼ ਨੂੰ ਭਾਜੀ ਵਿਖਾ ਦਿੰਦੇ ਜੀ।
ਚਵਾ ਜਿਹੜਾ ਕਹਿੰਦੇ ਵੀ ਇਹਦਾ ਦਿਖਾਈ ਦਿੰਦਾ। ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਨਹੀਂ ਭਾਈ, ਇਦਾਂ ਹੀ ਠੰਡੀ ਸੀਲ ਜੋ ਵੈੜ ਹੈਗੀ ਭਾਈ, ਐ ਠੰਡੀ ਸੀਲ ਵੱਛੀ।
ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ ਭਾਈ, ਚਵਾ ਚੂ ਐ ਪੋਲਾ ਲੱਗਾ ਜੋ ਇਹਨੂੰ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਕਰਾਉਣ ਭਾਈ 45 ਦਾ 40,000 ਦੇ ਦਈਏ।
ਕਰ ਦੋ ਛੋਟ ਛਾਟ।
2000 ਭਾਈ ਛੋੜ, 38,000 ਰੁਪਏ ਦੇ ਦਾਂਗੇ।
ਅੱਛਾ,
ਹਾਂਜੀ, ਹਜੇ ਭਾਈ ਦੁੱਧੋਂ ਵੱਧ ਜਾਣੀ ਹੈ, ਸਾਂਭੀ ਸੁੰਭੀ ਨਹੀਂ ਕਿਸੇ ਨੇ, ਸੇਵਾ ਨਹੀਂ ਜੋ ਕੀਤੀ।
38,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ, ਆ ਬਾਕੀ ਲੇਵਾ ਲੂਵਾ ਵਿਖਾ ਦਿਓ ਬੈੜ ਦਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਵੀ ਸੂਈ ਸਵਾਈ ਆ।
ਇਹ ਵੀ ਯਾਰ ਭਾਈ ਦੂਜਾ ਸੂਆ ਵੈੜ ਸੂਈ ਜੋ, ਇਹਨੂੰ ਮਹੀਨੇ ਤੋਂ ਬਾਹਰ ਦਿਨ ਹੋ ਗਏ, ਬੱਚਾ ਇਹਦੇ ਮਗਰ ਜੋ।
ਠੀਕ ਆ, ਮਹੀਨੇ ਤੋਂ ਬਾਹਰ ਹੀ ਆ ਚਲੋ।
ਹਾਂਜੀ, ਦੁੱਧ ਭਾਜੀ ਪੱਕਾ 10 ਕਿਲੋ ਤਿਆਰ ਹੋ ਗਿਆ ਥੱਲੇ।
ਅੱਛਾ, 10 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਤਿਆਰ ਹੈ।
ਹਾਂਜੀ। ਪੂਰੀ ਭਾਈ ਸ਼ਕੀਨ ਵੈੜ ਜੋ, ਰੰਗ ਬਾਜ।
ਬਾਕੀ ਇਹ ਆ ਵੀ ਇਹਦਾ ਕੱਦ ਹਿਸਾਬ ਦਾ ਹੀ ਆ, ਬਹੁਤਾ ਉੱਚਾ ਨਹੀਂ ਆ, ਛੋਟੇ ਕੱਦ 'ਚ।
ਤੇ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉੱਡੀ ਹੀ ਆ।
ਹਾਂਜੀ, ਚਲੋ ਸਾਹਿਬ ਜੀ।
ਹਾਂ, ਅੱਛਾ ਜੀ, ਇਹਦਾ
ਇਹਦਾ ਭਾਈ ਚਵਾ ਚੂ ਖਾ ਦਿੰਦੇ ਜੀ।
ਚਵਾ ਕਹਿੰਦੇ ਵੀ ਦਿਖਾਈ ਦੀ। ਇਹਦਾ ਸੂਆ ਕਿੰਨਵਾਂ ਜੇ?
ਸੂਆ ਭਾਜੀ ਦੂਜਾ ਹੋ ਗਈ।
ਅੱਛਾ, ਦੂਸਰਾ ਸੂਆ ਇਹਦਾ।
ਹਾਂਜੀ।
ਠੀਕ ਹੈ। ਬਾਕੀ ਰੱਸੀ ਇਹਨੂੰ ਵੀ ਨਹੀਂ ਪਾਉਣੀ ਕੋਈ।
ਹਾਂਜੀ।
ਬਾਕੀ ਇਹ ਆ ਵੀ ਚਲੋ ਗਰਮੀ 'ਚ ਚੋਣ ਵਾਲੀਆਂ ਗਾਵਾਂ ਵਾ, ਸਾਰੀਆਂ ਗਰਮੀਆਂ ਦੁੱਧ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਯਾਰ ਭਾਈ ਇਹ ਵੀ ਹੈ ਠੰਡੀ ਸੀਲ ਜੀ, ਜਿੱਦਾਂ ਮਰਜ਼ੀ ਕੇ ਬੈਠੇ ਰਹੋ।
ਬਾਕੀ ਇਹ ਵੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਕਰੋਸ 'ਚ ਆ ਗਾਵਾਂ।
ਬਾਕੀ ਯਾਰ ਫਿਕਸ ਲੇਵੇ ਦੀ ਜੇ ਭਾਜੀ ਇਹ ਵੀ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਭਾਜੀ ਇਹਦਾ ਭਾਈ 35 30,000 ਰੁਪਏ ਦੇ ਦਾਂਗੇ ਵੈੜ।
ਅੱਛਾ, 30,000 ਦੀ।
1000 ਰੁਪਈਆ ਭਾਈ ਛੋਟ ਕਰ ਦਾਂਗੇ ਇਹਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਆ ਵੀ।
ਇਹ ਹਰ ਭਾਈ ਪਹਿਲਾ ਸੂਆ ਵੈੜ ਸੂਈ ਜਿਹਨੂੰ 20 ਕੁ ਦਿਨ ਹੋਏ ਵੱਛਾ ਤੇ ਮਗਰ ਜੋ।
ਠੀਕ ਹੈ।
ਹਾਂਜੀ, ਇਹਦੇ ਥੱਲੇ ਭਾਈ ਦੁੱਧ 9 ਕਿਲੋ ਤਿਆਰ ਹੋਊਗਾ, ਲੇਵੇ ਦੀ ਫਿਕਸ ਜੋ।
ਨਿੱਗਰ ਹਵਾਨੇ ਦੀ ਫਿਕਸ ਜੇ ਹਵਾਨਾ ਜਿਹੜਾ ਇਹਦਾ। ਅੱਜ ਲੈ ਇਹਦਾ ਬੱਚਾ ਆ ਜੇ।
ਬਾਕੀ ਯਾਰ ਭਾਜੀ ਇਹ ਵੀ ਠੰਡੀ ਸੀਲ ਜੋ ਵੈੜ ਇਹ ਵੀ ਕ੍ਰਾਸ ਟਾਈਪ ਜੋ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਬੱਚਾ ਇਹਦਾ।
ਚੰਗਾ ਲੱਗਾ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਆ। ਤੇ ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਇਹਨਾਂ ਨੂੰ।
ਨਹੀਂ ਭਾਜੀ, ਇਦਾਂ ਹੀ ਠੰਡੀ ਸੀਲ ਹੈ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਐ ਭਾਜੀ ਐ।
ਬਾਕੀ ਆ ਹਵਾਨੇ ਤੇ ਵੀ ਨਾੜਾਂ ਦੇਖ ਸਕਦੇ ਜੀ।
ਹਾਂਜੀ, ਚਵਾਜੂ ਭਾਜੀ ਐ ਇਹਨੂੰ ਪੋਲਾ ਲੱਗਾ ਸਾਫ ਚਵਾਈ ਦੀ।
ਠੀਕ ਹੈ ਜੀ।
ਹਾਂਜੀ, ਸਿੰਪਲ ਵਾਲੀ ਵੈੜ ਭਾਜੀ ਇਹ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ। ਇਹ ਜਿਹੜੀ ਵੈੜ ਦੇਣੀ ਆ 25,000 ਰੁਪਏ ਦੇ ਦਾਂਗੇ।
ਕਿੰਨਾ? ਅੱਛਾ, 25,000 ਦੀ ਦੇ ਦੋ।
1000 ਰੁਪਈਆ ਭਾਈ ਛੋਟ, 24,000 ਰੁਪਏ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਬਾਕੀ ਛੋਟ ਛਾਪਾ ਭਾਜੀ ਮੌਕੇ ਤੇ ਕਰ ਦਾਂਗੇ। ਬਾਕੀ ਭਾਜੀ ਸੂਆ ਸੂਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਖੜੋ।
ਤਸੱਲੀ ਤੁਹਾਡੇ ਘਰੋਂ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਜੋ ਵੀ ਆ, ਹੁਣ ਗਰਮੀ ਦਾ ਮੌਸਮ ਆ, ਅਗਲੇ ਦੇ ਘਰੋਂ ਹੀ ਵੇਚ ਚਾਖ ਕੇ ਤੇ ਆਪਣੀ ਸਮਝਣਾ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ।